ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਭਾਜਪਾ ਦੇ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਉਹਨਾਂ ਵੱਲੋਂ ਅੱਜ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ ਰਾਵਲਪਿੰਡੀ ਤੋਂ ਸ਼ੁਰੂ ਹੋ ਕੇ ਫਗਵਾੜਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਹੋਣੀ ਨਾਲ ਉਹਨਾਂ ਦੀ ਧਰਮ ਪਤਨੀ ਜਿਹੜੇ ਉਮੀਦਵਾਰ ਨੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ। ਫਗਵਾੜਾ ਦੇ ਵਿੱਚ ਜਿਹੜਾ ਦੁਕਾਨਦਾਰਾਂ ਵੱਲੋਂ ਜਿਹੜਾ ਫੁੱਲਾਂ ਦੀ ਵਰਖਾ ਕਰਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਟਰੈਕਟਰ ਟਰਾਲੀ ਦੇ ਵਿੱਚ ਜਿਹੜਾ ਇਹ ਮਾਰਚ ਕੱਢਿਆ ਜਾ ਰਿਹਾ, ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਇਹਦੇ ਵਿੱਚ ਮੌਜੂਦ ਨੇ, ਟਰੈਕਟਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਇਹਦੇ ਵਿੱਚ ਨੇ। ਜਿਹੜਾ ਇਹ ਰਾਵਲਪਿੰਡੀ ਹੁਸ਼ਿਆਰਪੁਰ ਰੋਡ ਤੋਂ ਟਰੈਕਟਰ ਮਾਰਚ ਜਿਹੜਾ ਕੱਢਿਆ ਗਿਆ, ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਅਨੀਤਾ ਸੋਮ ਪ੍ਰਕਾਸ਼ ਹੱਥ ਹਿਲਾ ਕੇ ਜਿਹੜਾ ਦੁਕਾਨਦਾਰਾਂ ਦਾ ਜਿਹੜਾ ਸਵਾਗਤ ਕੀਤਾ ਜਾ ਰਿਹਾ, ਉਹ ਅਭਿਨੰਦਨ ਸਵੀਕਾਰ ਕਰ ਰਹੇ ਨੇ। ਉਹਨਾਂ ਦੇ ਨਾਲ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਕੈਂਥ ਹੋਣੀ ਜਿਹੜੇ ਵਿੱਚ ਸਵਾਰ ਨੇ, ਪੂਰੀ ਭਾਜਪਾ ਦੇ ਜਿਹੜੇ ਵਰਕਰ ਲੀਡਰਸ਼ਿਪ ਜਿਹੜੇ ਵਿੱਚ ਸਵਾਰ ਹੈ। ਤਸਵੀਰਾਂ ਪਿੱਛੇ ਵੀ ਦੇਖ ਲਓ ਤੁਸੀਂ, ਪਿਛਲੇ ਤਸਵੀਰਾਂ ਦਿਖਾਉਂਦੇ ਜਿਹੜੇ ਟਰੈਕਟਰਾਂ ਦਾ ਵੱਡਾ ਜਿਹੜਾ ਕਾਫਲਾ ਟਰੈਕਟਰ ਮਾਰਚ ਜਿਹੜਾ ਇਹ ਕੱਢਿਆ ਜਾ ਰਿਹਾ ਹੈ। ਵੱਡੀ ਗਿਣਤੀ ਵਿੱਚ ਜਿਹੜੇ ਨੌਜਵਾਨ ਇਸ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਹੋਏ ਆ। ਅਨੀਤਾ ਸੋਮ ਪ੍ਰਕਾਸ਼ ਹੋਣਾ ਵੱਲੋਂ ਜਿਹੜਾ ਅੱਜ ਆਪਣਾ ਸ਼ਕਤੀ ਪ੍ਰਦਰਸ਼ਨ ਕਹਿ ਸਕਦੇ ਇੱਥੇ ਕੀਤਾ ਜਾ ਰਿਹਾ ਹੈ ਫਗਵਾੜਾ ਦੇ ਵਿੱਚ, ਜਿੱਥੋਂ ਪਿਛਲੀ ਵਾਰ ਉਹਨਾਂ ਦੇ ਪਤੀ ਜੋ ਕੇਂਦਰੀ ਮੰਤਰੀ ਵੀ ਨੇ ਸੋਮ ਪ੍ਰਕਾਸ਼ ਕੈਂਥ ਹੋਣੀ ਇੱਥੋਂ ਸਾਂਸਦ ਰਹੇ ਨੇ, ਤੇ ਇਸ ਵਾਰ ਜਿਹੜਾ ਭਾਜਪਾ ਵੱਲੋਂ ਅਨੀਤਾ ਸੋਮ ਪ੍ਰਕਾਸ਼ ਨੂੰ ਜਿਹੜਾ ਹੁਸ਼ਿਆਰਪੁਰ ਲੋਕ ਸਭਾ ਤੋਂ ਜਿਹੜਾ ਉਮੀਦਵਾਰ ਬਣਾਇਆ ਗਿਆ ਹੈ। ਵੱਡਾ ਜਿਹੜਾ ਇਹ ਮਾਰਚ ਰੋਡ ਸ਼ੋਅ ਕਹਿ ਸਕਦੇ ਕੱਢਿਆ ਜਾ ਰਿਹਾ ਹੈ। ਬਾਜ਼ਾਰ ਦੇ ਵਿੱਚ ਜਿਹੜਾ ਸਵਾਗਤ ਕੀਤਾ ਜਾ ਰਿਹਾ, ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਗੱਲਬਾਤ ਵੀ ਜ਼ਰੂਰ ਕਰਦੇ ਹਾਂ ਕੇਂਦਰੀ ਮੰਤਰੀ ਉਹਨਾਂ ਨਾਲ, ਅਨੀਤਾ ਸੋਮ ਪ੍ਰਕਾਸ਼ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿਹੋ ਜਿਹੇ ਹਾਲਾਤ ਹੈ, ਕੀ ਕੁਛ ਹੁੰਗਾਰਾ ਮਿਲ ਰਿਹਾ, ਕਿਹਨਾਂ ਨਾਲ ਆਪਣਾ ਮੁਕਾਬਲਾ ਉਹ ਸਮਝਦੇ ਨੇ। ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਹੋਣੀ ਸਾਡੇ ਨਾਲ ਮੌਜੂਦ ਨੇ। ਮੰਤਰੀ ਸਾਹਿਬ, ਦੇਖਿਆ ਟਰੈਕਟਰ ਮਾਰਚ ਬੜਾ ਵੱਡੀ ਗਿਣਤੀ ਦੇ ਵਿੱਚ ਹੈ, ਬਾਜ਼ਾਰ ਦੇ ਵਿੱਚ ਦੇਖਿਆ ਫੁੱਲਾਂ ਦੀ ਵਰਖਾ ਹੋ ਰਹੀ ਹੈ, ਕਿਹੋ ਜਿਹਾ ਹੁੰਗਾਰਾ, ਕਿਉਂਕਿ ਪੰਜ ਸਾਲ ਪਿਛਲੇ ਵੀ ਤੁਸੀਂ ਰਹੇ ਆ।
ਤੁਸੀਂ ਆਪ ਹੀ ਦੇਖ ਰਹੇ ਹੋ, ਬਹੁਤ ਵਧੀਆ ਹੁੰਗਾਰਾ ਸਾਰੇ ਲੋਕਾਂ ਵੱਲੋਂ ਮਿਲ ਰਿਹਾ। ਇਹ ਟਰੈਕਟਰ ਹੈ, ਕਿਸਾਨ ਲੈ ਕੇ ਆਏ ਨੇ, ਮੇਰੇ ਇਲਾਕੇ ਦੇ ਫਗਵਾੜੇ ਦੇ ਕਿਸਾਨ ਲੈ ਕੇ ਆਏ ਨੇ। ਮੇਰੇ ਕਿਸਾਨਾਂ 'ਚ ਬੜੀ ਰਿਸਪੌਂਸ ਵਧੀਆ ਤੇ ਸ਼ਹਿਰ ਵਿੱਚ ਤਾਂ ਬਹੁਤ ਹੀ ਵਧੀਆ ਰਿਸਪੌਂਸ ਹੈ।
ਇੱਕ ਵੱਖਰੀ ਜਿਹੀ ਮਿਸਾਲ ਸਾਨੂੰ ਦੇਖਣ ਨੂੰ ਸਾਨੂੰ ਵੀ ਦੇਖਣ ਨੂੰ ਮਿਲੀ ਹੈ ਤੇ ਲੋਕਾਂ ਨੂੰ ਵੀ ਦੇਖਣ ਨੂੰ ਮਿਲੀ ਹੈ, ਜਿੱਥੇ ਇੱਕ ਪਾਸੇ ਵਿਰੋਧ ਕਰ ਰਹੇ ਕਿਸਾਨ, ਦੂਜੇ ਪਾਸੇ ਫਗਵਾੜਾ ਹਲਕਾ ਜਿੱਥੇ ਸਾਡਾ ਆਪਣਾ ਰਿਹਾਇਸ਼ ਵੀ ਹੈ, ਤੇ ਇੱਥੇ ਵੱਡੀ ਗਿਣਤੀ ਵਿੱਚ ਜਿਹੜੇ ਕਿਸਾਨ ਟਰੈਕਟਰ ਦੇ ਉੱਪਰ ਵੱਡਾ ਝੰਡਾ ਜਿਹੜਾ ਹੈ ਕਮਲ ਦੇ ਫੁੱਲ ਦਾ ਲੱਗਾ ਹੋਇਆ ਤੇ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਹੋਏ ਆ। ਇੱਕ ਵੱਖਰੀ ਜਿਹੀ ਮਿਸਾਲ ਸਾਨੂੰ ਦੇਖਣ ਨੂੰ ਜਿਹੜੀ ਮਿਲੀ ਹੈ।
ਇਹਨੂੰ ਬਦਲਾਵ, ਇਹਨੂੰ ਅਸਲੀ ਬਦਲਾਵ ਇਹ ਹੈ ਲੋਕਾਂ ਦੇ ਮਨਾਂ ਵਿੱਚ ਮੋਦੀ ਜੀ ਲਈ ਸਤਿਕਾਰ, ਮੋਦੀ ਮੋਦੀ ਲਈ ਪਿਆਰ, ਉਹਦੇ ਵਿਜ਼ਨ ਵਿੱਚ, ਉਹਦੀਆਂ ਨੀਤੀਆਂ ਦੇ ਪ੍ਰਤੀ ਪਿਆਰ ਹੈ ਲੋਕਾਂ।
ਮੰਤਰੀ ਸਾਹਿਬ, ਕੱਲ੍ਹ ਦੀ ਅ, ਦੀਨਾ ਨਗਰ ਦੀ ਰੈਲੀ ਤੋਂ ਬਾਅਦ ਇਹ ਬਦਲਾਅ ਆ ਗਿਆ। ਮੋਦੀ ਸਾਹਿਬ ਆਏ ਸੀਗੇ, ਜਲੰਧਰ ਵੀ ਪਹੁੰਚੇ ਸੀਗੇ।
ਨਹੀਂ, ਅੱਗੇ ਵੀ ਤੇ ਫਗਵਾੜੇ ਵਿੱਚ ਕੋਈ ਬਹੁਤਾ ਕਿਸਾਨਾਂ ਦੀ ਕੋਈ ਕਦੇ ਸਾਡੇ ਨਾਲ ਬਹੁਤ ਸੱਜਣ ਨੇ ਸਾਰੇ ਲੀਡਰ ਵੀ, ਤੇ ਇੱਥੇ ਸਾਨੂੰ ਕੋਈ ਸਮੱਸਿਆ ਕਦੇ ਆਈ ਨਹੀਂ।
ਹਾਂ, ਕਿਉਂਕਿ ਪਹਿਲਾਂ ਜ- ਜਦੋਂ ਵੀ ਦਿੱਲੀ ਅੰਦੋਲਨ ਚੱਲਿਆ ਤੇ ਅਸੀਂ ਦੇਖਿਆ ਤੁਸੀਂ ਜਿਹੜਾ ਹੈ ਉਸ ਮੀਟਿੰਗਾਂ ਦੇ ਵਿੱਚ ਵੀ ਸ਼ਾਮਲ ਹੁੰਦੇ ਰਹੇ, ਕਿਸਾਨਾਂ ਦੀ ਗੱਲ ਜਿਹੜੇ ਨੇੜੇ ਕਰਨ ਦੀ ਕਾਫੀ ਕੋਸ਼ਿਸ਼ ਕੀਤੀ ਹੈ। ਉਹਦਾ ਹੀ ਲੱਗਦਾ ਕਿ ਕਿਤੇ ਨਾ ਕਿਤੇ ਕਿਸਾਨ ਜਿਹੜੇ ਸੌਫਟ ਹੈ ਇੱਥੇ।
ਇਹ ਲੋਕਾਂ ਦਾ ਪਿਆਰ ਹੈ, ਇਸ ਕਰਕੇ ਸਾਰਾ ਕੁਝ ਠੀਕ ਹੋ ਰਿਹਾ।
ਸਾਡੇ ਨਾਲ ਅ, ਮੈਡਮ ਵੀ ਮੌਜੂਦ ਹੈ। ਮੈਡਮ ਜੀ, ਪਿਛਲੇ ਪੰਜ ਸਾਲ ਅਸੀਂ ਦੇਖਿਆ ਤੁਸੀਂ ਸੇਵਾ ਕੀਤੀ ਸੀਗੀ ਮੰਤਰੀ ਸਾਹਿਬ ਦੇ ਲਈ, ਜਿਹੜੇ ਅ, ਬਹੁਤ ਮਿਹਨਤ ਕਰ ਰਹੇ ਸੀ, ਤੇ ਹੁਣ ਜਿਹੜਾ ਹੈ ਖੁਦ ਚੋਣ ਮੈਦਾਨ ਦੇ ਵਿੱਚ ਹੈਗੇ ਆ, ਕਿੰਨਾ ਕੁ ਫਰਕ ਮੰਨਦੇ ਤੇ ਕਿਹੋ ਜਿਹਾ ਪਿਆਰ?
ਮੇਰੇ ਲਈ ਫਗਵਾੜਾ ਵਾਸੀਆਂ ਵਿੱਚ ਤਾਂ ਬਹੁਤ ਜ਼ਿਆਦਾ ਪਿਆਰ ਹੈ ਔਰ ਪੂਰੇ ਹਲਕੇ ਦੇ ਵਿੱਚ ਮੋਦੀ ਜੀ ਲਈ ਬਹੁਤ ਉਤਸ਼ਾਹ ਆ, ਦੇਸ਼ ਦੀ ਤਰੱਕੀ ਦੇ ਲਈ ਬਹੁਤ ਉਤਸ਼ਾਹ ਆ।
ਕੱਲ ਅੱਛਾ ਕੱਲ ਦੀਨਾ ਨਗਰ ਦੇ ਵਿੱਚ ਅਸੀਂ ਦੇਖਿਆ ਸਟੇਜ ਤੇ ਮੋਦੀ ਸਾਹਿਬ ਜਦੋਂ ਆਏ ਆ ਉੱਪਰ, ਕਾਫੀ ਜਿਹੜਾ ਬੂਸਟ ਸੀਗਾ ਵਰਕਰਾਂ ਦੇ ਜਿਹੜੇ ਉਮੀਦਵਾਰ ਸੀ ਉਹਨਾਂ ਦੇ ਵਿੱਚ ਵੀ ਤੇ ਲੋਕਾਂ ਦੇ ਵਿੱਚ ਵੀ। ਅੱਜ ਜਿਹੜਾ ਉਸ ਤੋਂ ਬਾਅਦ ਦੀ ਹਵਾ ਕੀ ਕਹਿੰਦੀ ਵੀ ਹੈ ਮੋਦੀ ਸਾਹਿਬ ਦੀ ਦੋ ਰੈਲੀਆਂ ਤੋਂ ਬਾਅਦ ਕੱਲ ਦੀਆਂ?
ਦੇਖੋ, ਮੋਦੀ ਜੀ ਦੇ ਆਉਣ ਨਾਲ ਫਰਕ ਬਹੁਤ ਪੈਂਦਾ, ਪਰ ਪਹਿਲਾਂ ਵੀ ਸਾਰਿਆਂ 'ਚ ਬਹੁਤ ਉਤਸ਼ਾਹ ਸੀ ਔਰ ਮੋਦੀ ਜੀ ਦੇ ਆਉਣ ਤੋਂ ਬਾਅਦ 'ਚ ਹੋਰ ਵੀ ਉਤਸ਼ਾਹ ਵੱਧ ਗਿਆ। ਇਹ ਜਿਹੜੀ ਰੈਲੀ ਅੱਜ ਟਰੈਕਟਰਾਂ ਵਾਲੀ ਕੱਢੀ ਜਾ ਰਹੀ ਹੈ, ਕਿਸਾਨ ਰੈਲੀ ਹੈ ਔਰ ਮੇਰੇ ਬੱਚੇ ਜਿਹੜੇ ਕਿਸਾਨ ਹੈ ਇੱਥੇ ਦੇ, ਉਹ ਕੱਢ ਰਹੇ ਆ ਮੇਰੇ ਲਈ ਔਰ ਮੇਰਾ ਬਹੁਤ ਹੌਸਲਾ ਵਧਾ ਰਹੇ ਆ ਸਾਰੇ ਫਗਵਾੜਾ ਵਾਸੀ, ਕਿਉਂਕਿ ਮੇਰਾ ਪਰਿਵਾਰ ਹੈ, ਬਹੁਤ ਸਾਲਾਂ ਤੋਂ ਮੈਂ ਇਹਨਾਂ ਦੇ ਵਿੱਚ ਹੈ। ਇਸ ਲਈ ਸੋਮ ਪ੍ਰਕਾਸ਼ ਜੀ ਨਾਲੋਂ ਵੀ ਜ਼ਿਆਦਾ ਮੇਰੇ ਲਈ ਸਾਰਿਆਂ 'ਚ ਉਤਸ਼ਾਹ ਹੈ, ਮੈਂ ਕਹਿ ਸਕਦੀ ਹਾਂ। ਸੋਮ ਪ੍ਰਕਾਸ਼ ਜੀ ਨੂੰ ਵੀ ਬਹੁਤ ਪਿਆਰ ਕਰਦੇ ਸੀ, ਪਰ ਇਹ ਬੱਚੇ ਇੱਕ ਮਾਂ ਨੂੰ ਬਹੁਤ ਪਿਆਰ ਦਿੰਦੇ ਆ, ਬਹੁਤ ਉਹਦਾ ਸਤਿਕਾਰ ਕਰਦੇ ਆ, ਤੁਸੀਂ ਦੇਖ ਰਹੇ ਹੋ।
ਮੈਡਮ ਜੀ, ਅ, ਦੋ ਵਾਰ ਜਿਹੜਾ ਲਗਾਤਾਰ ਬੀਜੇਪੀ ਕਾਬਜ ਰਹੀ ਹੈ, ਤੀਸਰੀ ਵਾਰ ਰਿਪੀਟ ਹੈਟ੍ਰਿਕ ਹੋਣ ਜਾ ਰਹੀ ਹੈ ਇੱਥੋਂ ਚਾਰ ਜੂਨ ਨੂੰ।
ਬਿਲਕੁਲ, ਬਹੁਤ ਵੱਡੇ ਬਹੁਮਤ ਨਾਲ ਹੋਊਗੀ। ਇਹ ਸੀਟ ਹੁਸ਼ਿਆਰਪੁਰ ਹਲਕੇ ਦੀ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ ਔਰ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਵਾਂਗੇ।
ਸਾਡੇ ਮੰਡ ਸਾਹਿਬ ਵੀ ਹੈ। ਮੰਡ ਸਾਹਿਬ, ਕਿਸਾਨ ਵਿੰਗ ਤੁਹਾਡੇ ਕੋਲ ਆ, ਤੁਸੀਂ ਜਿਹੜਾ ਇਹ ਅੱਜ ਦਾ ਟਰੈਕਟਰ ਮਾਰਚ ਆ, ਵੱਡਾ ਜਿਹੜਾ ਰੋਲ ਕਹਿੰਦੇ ਤੁਹਾਡਾ ਵੀ ਇਹਦੇ ਵਿੱਚ ਹੈਗਾ। ਰਾਵਲਪਿੰਡੀ ਤੋਂ ਦੇਖਿਆ ਕਿ ਲਾਈਨ ਟੁੱਟਣ ਤੇ ਵੀ ਆਂਦੀ, ਜਾਮ ਲੱਗਾ ਹੋਇਆ ਵੱਡਾ ਜਿਹੜਾ ਹੈ, ਕਿਸਾਨਾਂ ਨੂੰ ਨਾਲ ਤੋਰਨਾ ਜਿਹੜਾ ਉਹ ਵੀ ਖਾਸ ਤੌਰ ਤੇ ਬੀਜੇਪੀ ਦੇ ਨਾਲ, ਕਿੰਨਾ ਕੁ ਚੈਲੰਜ ਮੰਨਦੇ ਪਏ ਸੀ?
ਇਹ ਸਾਰਾ ਸੋਮ ਪ੍ਰਕਾਸ਼ ਜੀ ਨੇ ਜੋ ਇੱਥੇ ਵਿਕਾਸ ਕੀਤਾ ਹੈ, ਜੋ ਇਹਨਾਂ ਦੇ ਰਿਲੇਸ਼ਨ ਰਹੇ ਆ, ਉਹਦਾ ਪ੍ਰਤਾਪ ਆ। ਬਾਕੀ ਕੁਛ ਇੱਕ ਝੂਠੇ ਜਿਹੜਾ ਝੂਠ ਫੈਲਾਇਆ ਗਿਆ, ਉਹ ਅਸੀਂ ਦੂਰ ਕਰਨ ਦਾ ਯਤਨ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੋ ਵੀ ਰਿਹਾ। ਅਗਲੀ ਗੱਲ ਮੈਂ ਇਹ ਕਹੂੰਗਾ ਕਿ ਜਿਹੋ ਜਿਹੀ ਅੱਜ ਰੇਲ ਵੱਜੀ ਹੋਈ ਆ, ਲਾਈਨ ਵੱਜੀ ਹੋਈ ਆ, ਇੱਕ ਤਰੀਕ ਨੂੰ ਅਨੀਤਾ ਸੋਮ ਪ੍ਰਕਾਸ਼ ਜੀ ਜਿਹੜੇ ਵੋਟਾਂ ਦੀ ਉਹ ਇੱਦਾਂ ਰੇਲ ਵੱਜੂਗੀ, ਇੱਦਾਂ ਲਾਈਨ ਲੱਗੂਗੀ ਤੇ ਚੌਵੀ ਤੇ ਚਾਰ ਤਰੀਕ ਨੂੰ ਇੱਦਾਂ ਹੀ ਭੰਗੜੇ ਪੈਣਗੇ। ਸੋ ਇਹ ਬੇਨਤੀ ਕਰਦੇ ਹਾਂ ਵੀ ਜਿੰਦਾਬਾਦ ਹੋਊਗੀ।
ਮਤਲਬ ਮਸ਼ੀਨ ਤੇ ਬਟਨ ਇੱਕ ਤੇ ਅਹ, ਹੁਸ਼ਿਆਰਪੁਰ ਦੇ ਵੀ ਇੱਕ ਨੰਬਰ ਤੇ ਰਹਿਣ ਦੇ ਸਾਰੇ।
ਇੱਕ ਨੰਬਰ ਤੇ ਬਟਨੇ ਤੇ ਇੱਕ ਨੰਬਰ ਦੀ ਲੀਡਰ ਹੋਊਗੀ ਸਾਰੇ ਹਲਕੇ ਦੇ ਵਿੱਚੋਂ।
ਧੰਨਵਾਦ ਜੀ। ਸੁਣਿਆ ਤੁਸੀਂ ਕਿ ਇੱਕ ਨੰਬਰ ਦੇ ਬਟਨ ਤੇ ਇੱਕ ਨੰਬਰ ਤੇ ਕਹਿੰਦੇ ਆ ਦਾਵਾ ਕਰ ਰਹੇ ਆ ਕਿ ਚਾਰ ਜੂਨ ਨੂੰ ਜਿਹੜਾ ਹੈ ਲੀਡ ਵੀ ਇੱਕ ਨੰਬਰ ਤੇ ਰਹਿਣ ਦੀ ਆਸ ਰਹੂਗੀ ਤੇ ਤੀਜੀ ਵਾਰ ਜਿਹੜਾ ਹੁਸ਼ਿਆਰਪੁਰ ਲੋਕ ਸਭਾ ਤੋਂ ਹੈਟ੍ਰਿਕ ਵੀ ਮਾਰਨ ਦੀ ਜਿਹੜੀ ਪੂਰੀ ਜਿਹੜੀ ਕੋਸ਼ਿਸ਼ ਹੈ ਤੇ ਲੋਕਾਂ ਦਾ ਪਿਆਰ ਇਸੇ ਤਰੀਕੇ ਨਾਲ ਜਿਹੜਾ ਉਹ ਕਰਦੇ ਆ। ਹਣੀ ਦੇ ਨਾਲ ਮਨੀਸ਼ ਪਾਵਾ, PTC News, ਫਗਵਾੜਾ।